ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਮ ਗ੍ਰੰਥ ਮਹਾਰਾਜ, ਸਰਬਲੋਕ ਗ੍ਰੰਥ ਮਹਾਰਾਜ, ਆਸਤਾ ਸਤਿਗੁਰ ਪੀਰ, ਨਮੋ ਮਾਤਾ ਸਾਹਿਬ ਦੇਵਾ। ਸੋ ਕਈ ਸੱਜਣ ਪਿਆਰਿਆਂ ਦਾ ਇਹ ਖਿਆਲ ਚੱਲਦਾ ਹੈ, ਮਨ ਵਿੱਚ ਵਿਚਾਰ ਆਉਂਦੀ ਹੈ ਉਹਨਾਂ ਦੇ ਕਿ ਜਦੋਂ ਅਸੀਂ ਪਾਠ ਕਰਦੇ ਹਾਂ ਘਰ ਦੇ ਵਿੱਚ, ਚੰਡੀ ਦੀ ਵਾਰ ਦਾ ਪਾਠ ਜਾਂ ਕੋਈ ਹੋਰ ਵੀ ਬਾਣੀ, ਵੀ ਸਾਡੇ ਘਰ ਵਿੱਚ ਜ਼ਿਆਦਾ ਵੱਧ ਤੋਂ ਵੱਧ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਜਿਉਂ-ਜਿਉਂ ਬਾਣੀ ਪੜ੍ਹਨ ਜ਼ਿਆਦਾ ਤਕਲੀਫ ਹੁੰਦੀ ਹੈ। ਤੁਸੀਂ ਇਸ ਤਰ੍ਹਾਂ ਕਰਿਆ ਕਰੋ ਪਿਆਰਿਓ, ਜਿਹੜੀ ਥੋੜ੍ਹੀ ਜਿਹੀ ਆਪਦੀ ਕਮੀ ਹੈ ਨਾ, ਕਮੀ ਦੂਰ ਕਰੋ। ਕਈ ਜ਼ਬਰਦਸਤ ਗਲਤ ਐਨਰਜੀਆਂ ਹੁੰਦੀਆਂ ਨੇ ਤੇ ਇੱਕ ਤਾਂ ਸੁੱਚ ਸੰਜਮ ਸਾਰਾ ਪਰਿਵਾਰ ਵਧਾ ਦੇਵੋ ਜ਼ਿਆਦੇ, ਇਸ਼ਨਾਨ ਪਾਣੀ ਸਾਫ ਸੁਥਰੇ, ਭਾਵੇਂ ਅੱਜ ਕੱਲ੍ਹ ਸਭ ਹੀ ਸਫਾਈ ਰੱਖਦੇ ਨੇ, ਪਰ ਫਿਰ ਵੀ ਹੋਰ ਵੀ ਸੁੱਚ ਦਾ ਪਹਿਰਾ ਲਾਓ। ਕੰਮ ਕਰਨ ਤਾਂ ਆਪਾਂ ਨੇ ਧੰਦਾ ਕਰਨਾ ਹੀ ਹੈ, ਕੰਮ ਕਰਨ ਦੇ ਨਾਲ ਧੂੜ ਮਿੱਟੀ ਦੇ ਨਾਲ ਕੋਈ ਸੁੱਚ ਨਹੀਂ ਖਤਮ ਹੋਇਆ ਕਰਦੀ ਹੈ, ਤਾਂ ਆਪਣਾ ਧੰਦਾ ਕੰਮ ਧੰਦਾ ਹੈ। ਤੇ ਜੂਠ ਤੋਂ, ਬਾਹਰਲੀਆਂ ਚੀਜ਼ਾਂ ਤੋਂ, ਬਾਹਰਲੀਆਂ ਮਠਿਆਈਆਂ ਤੋਂ, ਖਾਣ ਪੀਣ ਤੋਂ, ਇਹ ਤੋਂ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ। ਤੇ ਬਾਹਰਲੇ ਘਰਾਂ ਦੀਆਂ ਕੋਈ ਚੀਜ਼ਾਂ ਨੇ, ਉਹ ਖਾਣੀਆਂ ਬੰਦ ਕਰੋ। ਦੂਜੀ ਗੱਲ, ਜੋਤ ਤੇ ਇੱਕ ਗੁਗਲ ਦੀ ਧੂਪ ਆ, ਇਹ ਬਹੁਤ ਜ਼ਰੂਰੀ ਹੈ। ਅੱਗ ਤੇ ਪਾ ਕੇ ਥੋੜ੍ਹੀ ਜਿਹੀ ਗੁਗਲ ਦੀ ਧੂਪ, ਇੱਕ ਤਾਂ ਹੁੰਦੀ ਨਾ ਡੱਕੇ ਜੇ ਵਾਲੀ, ਇੱਕ ਵੱਟ ਕੇ ਬੱਤੀ ਵਾਲੀ, ਉਹ ਨਹੀਂ, ਇੱਕ ਡਲੇ ਜੀ ਡਲੀਆਂ ਜਿਹੀਆਂ ਹੁੰਦੀਆਂ ਨੇ, ਡਲੀਆਂ ਜਿਹੀਆਂ ਜਿੱਦਾਂ ਆਪਣੀ ਗੂੰਦ ਹੁੰਦੀ ਹੈ ਉਸ ਤਰ੍ਹਾਂ, ਲੂਣ ਦੀ ਤਰ੍ਹਾਂ, ਉਹ ਧੂਪ ਦੇਣੀ ਸ਼ੁਰੂ ਕਰੋ ਦੋਏ ਟਾਈਮ ਥੋੜ੍ਹੀ ਥੋੜ੍ਹੀ। ਤੇ ਨਾਲ ਹੋ ਸਕੇ ਬਹੁਤਾ ਨਹੀਂ ਜੇ ਨਾ, ਦੂਜੇ ਚੌਥੇ ਦਿਨ ਜਾਂ ਹਫ਼ਤੇ ਬਾਅਦ ਕੜਾਹ ਪ੍ਰਸ਼ਾਦ ਦੇ ਦੇਗਾਂ ਦੀ ਜਿਹੜੀ ਖੁਸ਼ਬੂ ਹੁੰਦੀ ਹੈ, ਇਹ ਗਲਤ ਐਨਰਜੀ ਨੂੰ ਜਿਹੜੀ ਦੇਗ ਦੀ ਖੁਸ਼ਬੂ ਹੈ ਉਹ ਬਹੁਤ ਜ਼ਿਆਦਾ ਤਕਲੀਫ ਦਿੰਦੀ ਹੈ ਉਹਨਾਂ ਨੂੰ, ਉਹ ਜਰ ਨਹੀਂ ਸਕਦੇ, ਸਹਿ ਨਹੀਂ ਸਕਦੇ ਕੜਾਹ ਪ੍ਰਸ਼ਾਦ ਦੀ ਦੇਗ। ਜਦੋਂ ਵਾਹਿਗੁਰੂ ਵਾਹਿਗੁਰੂ ਕਰਕੇ ਮੂਲ ਮੰਤਰ ਕਰਕੇ ਦੇਗਾਂ ਸਜਾਉਂਦੇ ਨਾ ਘਰ ਵਿੱਚ, ਅਰਦਾਸ ਬੇਨਤੀ ਕਰੋ, ਦੇਗਾਂ ਸਜਾਈਆਂ ਜਾਣ, ਭੋਗ ਲਾਏ ਜਾਣ ਸ੍ਰੀ ਸਾਹਿਬ ਦੇ ਨਾਲ, ਜਲ ਰੱਖੋ, ਜੋਤ ਬੱਤੀ ਕਰੋ ਦੇਸੀ ਦੇਸੀ ਘਿਓ ਦੀ। ਜਦੋਂ ਦੇਗ ਦਾ ਪਹਿਰਾ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਦਾ ਜਦੋਂ ਪਹਿਰਾ ਨਾਲ ਲੱਗ ਗਿਆ, ਫਿਰ ਜੋ ਬਹੁਤ ਜ਼ਿਆਦਾ ਬਰਕਤ ਹੁੰਦੀ ਹੈ। ਜਿਹੜੀ ਚੀਜ਼ ਸਾਨੂੰ ਸਾਡਾ ਦੁਸ਼ਮਣ ਜਿਹੜੀ ਚੀਜ਼ ਦੇ ਨਾਲ ਸਾਨੂੰ ਜ਼ਿਆਦਾ ਤੰਗ ਕਰੇ, ਪਰੇਸ਼ਾਨ ਕਰੇ, ਆਪਾਂ ਉਸੇ ਚੀਜ਼ ਨੂੰ, ਉਸੇ ਗੱਲ ਨੂੰ, ਉਹਦੇ ਉਸੇ ਹਥਿਆਰ ਨੂੰ ਆਪਾਂ ਪਹਿਲਾਂ ਖਤਮ ਕਰਨਾ ਚਾਹੁੰਦੇ ਹਾਂ। ਜਿਹੜੀ ਬਾਣੀ ਪੜ੍ਹਨ ਲੱਗਿਆਂ ਤੁਹਾਡੇ ਪਰਿਵਾਰ ਦੇ ਵਿੱਚ ਜ਼ਿਆਦਾ ਤਕਲੀਫ ਆਉਂਦੀ ਹੈ, ਤੁਸੀਂ ਉਹੀ ਬਾਣੀ ਜ਼ਿਆਦਾ ਪੜ੍ਹੋ, ਕਿਉਂਕਿ ਉਸ ਬਾਣੀ ਦੇ ਨਾਲ ਜਿਹੜੀ ਚੀਜ਼, ਜਿਹੜੀ ਸ਼ੈ ਸਾਨੂੰ ਤੰਗ ਕਰਦੀ ਹੈ, ਤੁਹਾਡੀ ਬਾਣੀ ਪੜ੍ਹਨ ਦੇ ਨਾਲ ਉਹਨੂੰ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਇਸ ਕਰਕੇ ਉਸ ਤੇ ਜ਼ਿਆਦਾ ਜ਼ੋਰ ਦਿਓ, ਬਾਣੀ ਬਦਲਿਆ ਨਾ ਕਰੋ ਜ਼ਿਆਦਾ ਵੀ ਇਹਦੇ ਨਾਲ ਤਕਲੀਫ ਹੁੰਦੀ ਹੈ ਜੀ, ਇਹਨੂੰ ਛੱਡ ਦਿਓ, ਹੋਰ ਕਰੋ। ਨਹੀਂ ਨਹੀਂ, ਜਿਹੜੀ ਬਾਣੀ ਉਹ ਤੇ ਬੁਰੀ ਸ਼ੈ ਤੇ ਜ਼ਿਆਦਾ ਅਸਰ ਕਰਦੀ ਹੈ ਨਾ, ਉਹ ਤੁਹਾਨੂੰ ਤਕਲੀਫ ਦੇਵੇਗੀ ਵੀ ਇਹਨੂੰ ਇਹਨੂੰ ਛੱਡ ਦਿਓ, ਵੀ ਇਹ ਮੇਰੇ ਵੀ ਇਹ ਮੈਨੂੰ ਆਹ ਬਾਣੀ ਨਾਲ ਮੈਨੂੰ ਜ਼ਿਆਦਾ ਦੁੱਖ ਹੁੰਦਾ। ਸੋ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦੇ ਪਹਿਰੇ ਤੇ ਜੋਤ ਬੱਤੀਆਂ ਤੇ ਦ੍ਰਿੜਤਾ ਦੇ ਨਾਲ ਇੱਕ ਅਰਦਾਸਾਂ ਵਧਾ ਦੇਵੋ। ਜੇ ਦੋ ਅਰਦਾਸਾਂ ਕਰਦੇ ਤਾਂ ਪੰਜ ਸੱਤ ਅਰਦਾਸਾਂ ਕਰੋ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੋ। ਨਾਲੇ ਅਰਦਾਸ ਵਿੱਚ ਬਹੁਤ ਸ਼ਕਤੀ ਹੁੰਦੀ ਹੈ, ਅਰਦਾਸ ਦਾ ਜ਼ਿਆਦਾ ਪਹਿਰਾ ਲਾ ਦਿਓ, ਸਭ ਠੀਕ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।